ਕਹਿੰਦੇ ਨੋਨਾ ਕੈਨੇਡਾ ਦੇ ਵੈਨਕੂਵਰ ਤੋਂ ਲਾਈਵ ਜੁੜਿਆ ਹੋਇਆ ਹੈ।
ਵੈਨਕੂਵਰ ਤੋਂ ਐਨ ਕਹਿੰਦੇ।
ਨਾਲ ਸਾਡਾ ਵੀਰ ਅਮਨਦੀਪ ਆਸਟ੍ਰੇਲੀਆ ਐਡੀਲੈਡ ਤੋਂ ਸਾਡਾ ਭਰਾ, ਵਿਸ਼ੇਸ਼ ਤੌਰ ਤੇ ਧੰਨਵਾਦ। ਆ ਕਹਿੰਦੇ ਗੋਰਖਪੁਰੀਆ, ਗੋਰਖਪੁਰੀਆ ਵਾਟਾ ਵੜਦਾ ਜਾਂਦਾ ਤੇ ਪਾਉਣ ਦਾ ਵਾਧਾ ਕਰ ਗਿਆ। ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ।
ਲਓ ਸਾਹਮਣੇ ਕਹਿੰਦੇ ਇਮਾਮ ਗੁੱਜਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਮਨਵੀਰ ਕੈਲੇ ਬਟਾਰੀ, ਦਲਵੀਰ ਕਬੱਡੀ ਤੇ ਵੱਡਾ ਬਾਈ ਹੈ ਕਹਿੰਦੇ ਮੋਨਾ ਕੈਨੇਡਾ। ਵੱਡੇ ਪਿਆਰ ਪੌਦੇ ਕੀਤੇ ਆ ਮੇਰੇ ਲਈ, ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 100 ਦੇ ਮਾਣ ਜਿਹੜੇ ਪੌਦੇ ਕੀਤੇ ਆ ਬਾਈ ਸਾਡੇ ਮੋਨੇ ਕੈਨੇਡਾ ਵਾਲੇ ਨੇ। ਉਧਰ ਪੈ ਗਈ ਰੇਡ ਤੇ, ਕਿਆ ਬਾਤ ਹੈ। ਲਾ ਜੱਫਾ ਕਹਿੰਦੇ ਗੱਭਰੂ ਨੇ ਨੰਬਰ ਜੋੜ ਦਿੱਤਾ ਹੈ। ਮੈਚ ਚੋਟੀ ਦਾ ਰੁੜ ਕੇ ਆਏ, ਜਿੱਤ ਭਾਵੇਂ ਕੋਈ ਆਵੇ, ਇਹ ਮਾੜਾ ਜਿਹਾ ਰੌਲਾ ਰੱਪਾ ਜਿਹਾ ਪਾ ਦੇ।
ਆਓ ਮਾੜਾ ਜਿਹਾ ਰੌਲਾ ਰੱਪਾ ਜਿਹਾ ਪਾ ਲਿਓ, ਪਰ ਲੋਪੋ ਵਾਲਾ ਕੋਈ ਮੁੱਦੇ ਵਾਲਾ ਕਹਿੰਦਾ ਗੋਪੀ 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 ਗੋਪੀ।
ਇਹ ਗੋਪੀ ਤੇ ਬੁੱਧੂ, ਬੁੱਧੂ ਤੇ ਗੋਪੀ, ਗੋਪੀ ਤੇ ਬੁੱਧੂ।
ਆਓ ਬੁੱਧੂ ਤੇ ਗੋਪੀ, ਬੁੱਧੂ ਤੇ ਗੋਪੀ।
ਆ ਕਹਿੰਦਾ ਜੇ ਕੋਈ ਪੁੱਛੇ ਟਾਈਮ,
ਆ ਆ ਆ ਆ ਆ ਆ ਆ 500 ਕਹਿੰਦੀ ਸਾਡਾ ਹੀ ਆ, ਸਾਡਾ ਹੀ ਆ 500।
ਜੇ ਕੋਈ ਪੁੱਛੇ ਟਾਈਮ,
ਅਮਨਦੀਪ ਐਡੀਲੈਂਡ ਆਸਟ੍ਰੇਲੀਆ ਵਾਲਾ ਕਹਿੰਦਾ ਵੀ 500 ਤੇ ਨੋਨਾ ਕੈਨੇਡਾ ਵੱਲੋਂ 100, ਆਓ 100। ਵੱਡੇ ਪਿਆਰ ਸਤਿਕਾਰ ਸਰਪੰਚ ਮਹਾ ਸਿੰਘ ਜੀ। ਵੇਖੋ ਮੁੰਡਾ ਹੱਥਾਂ ਦੇ ਤਿਲਕਦਾ ਜਾਂਦਾ ਹੈ, ਕਮਾਲ ਕਰ ਗਿਆ।
ਇਹ ਕਹਿੰਦੇ ਗੱਗੂ ਹੈ, ਗੱਗੂ ਹੈ, ਢੇਰੀ ਵਾਲਾ ਗੱਗੂ ਕਹਿੰਦੇ ਨੰਬਰ ਜੋੜ ਗਿਆ। ਸੇਖੋਂ ਆਇਆ ਹੋਇਆ ਹੈ, ਸੇਖੋਂ ਦਾ ਵੀ ਪਿੰਡ ਨੇੜੇ ਅੱਜ ਬਣਦੇ ਨਹੀਂ ਬਲਾਕ ਮੇਰੇ ਮਿੱਤਰੋ। ਆਹ ਰੇਡ ਪੈਂਦੀ ਹੈ, ਗੱਗੀ ਗੁੱਜਰ ਤਿਆਰ ਹੈ, ਨਾਲ ਕਹਿੰਦੇ ਚਿੱਟੇ ਦੇ ਚਰਚੇ ਹੈ, ਲੋਪੋ ਵਾਲਾ ਬੁੱਧੂ ਹੈ, ਸੁਰਮੂ ਗੁੱਜਰ ਹੈ, ਆਹ ਗੱਗੀ ਗੁੱਜਰ, ਬੱਲੇ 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 ਹੋ ਗਈ ਮੇਰੇ ਮਿੱਤਰੋ। ਸਵਾਦ ਖੇਡ ਕਬੱਡੀ ਦਾ ਹੈ, ਸਵਾਦ ਖੇਡ ਕਬੱਡੀ ਦਾ ਹੈ। ਆਹ ਢੇਰੀ ਵਾਲਾ ਗੱਗੂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ।
ਲਓ ਗੱਗੂ ਢੇਰੀ ਵਾਲਾ, ਗੱਗੂ ਢੇਰੀ ਵਾਲਾ ਵਾਧਾ ਆਇਆ ਹੈ। ਐਨ 16 ਤਰੀਕ ਨੂੰ ਜੰਡੀ ਪਿੰਡ ਦੇ ਵਿੱਚ ਵੱਡੀਆਂ ਰੌਣਕਾਂ ਸ਼ਾਮ 84 ਦੇ ਲਾਗੇ, 15 ਨੂੰ ਕਹਿੰਦੇ ਰੌਣਕਾਂ ਲੱਗਣਗੀਆਂ ਨੰਗਲਾਂ ਪਿੰਡ ਦੇ ਵਿੱਚ, 28 ਤੇ 29 ਤਰੀਕ ਕਹਿੰਦੇ ਰੱਬੋਂ ਦੇ ਵਿੱਚ ਵੱਡਾ ਮੇਲਾ, ਔਰ 21 ਤੇ 22 ਤਰੀਕ ਆਲੋ ਪੱਟੀ ਐਨ ਰੌਣਕਾਂ ਲੱਗਣਗੀਆਂ ਕਹਿੰਦੇ ਟਾਂਡਾ ਮੁਕੇਰੀਆਂ ਦੇ ਲਾਗੇ ਕਰਕੇ। ਆਹ ਮੁੰਡੇ ਦਾ ਕਹਿੰਦੇ ਗੋਰਖਪੁਰ ਪਿੰਡ ਹੈ, ਇਹ ਹੈ ਗੋਰਖਪੁਰੀਆ। ਆਓ ਗੱਭਰੂ ਵਾਧਾ ਆਇਆ ਕਬੱਡੀ ਪਾਉਣ ਦੇ ਲਈ, ਵਾਧਾ ਆਇਆ ਗੱਭਰੂ ਕਬੱਡੀ ਪਾਉਣ ਦੇ ਲਈ। ਹੁਣ ਚਾਰ ਨੇ, ਚਾਰਾਂ ਦੇ ਵਿੱਚੋਂ ਇਹ
ਹੁਣ ਚਾਰ ਨੇ, ਸੁਰਮੂ ਗੁੱਜਰ ਟਰਾਈ ਕਰਦਾ ਤੇ ਨੰਬਰ ਢਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ, ਇੱਕ ਤਕੜੇ ਨੰਬਰ ਦਾ ਵਾਧਾ ਕਰ ਦਿੱਤਾ ਹੈ। ਲਓ ਸਾਹਮਣੇ ਕਹਿੰਦੇ ਇਮਾਮ ਗੁੱਜਰ ਕਬੱਡੀ ਪਾਉਂਦਾ ਹੈ। ਲਓ ਜੇ ਗੁਰਮਾ ਵਾਲਾ ਜਾਫੀ ਜੱਫਾ ਲਾਵੇ ਗੁਰਜੀਤ ਵਿਰਕ, ਤੇ ਸੁੱਖੀ ਵਿਰਕ ਬਾਈ ਕਹਿੰਦੇ 500 ਦਿੱਤਾ ਜਾਊਗਾ। ਐਨ ਗੱਲ ਵੱਡੀ ਬਣ ਜਾਣੀ ਹੈ ਮੇਰੇ ਮਿੱਤਰੋ। ਮਹਾ ਸਿੰਘ ਜੀ ਸਰਪੰਚ ਸਾਹਿਬ, ਨੋਨਾ ਕੈਨੇਡਾ, ਓ ਬੱਲੇ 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 ਹੋ ਗਈ ਮੇਰੇ
ਬੱਲੇ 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 ਓਏ ਗੱਭਰੂਆ, ਕਮਾਲ ਕਰ ਗਿਆ ਹੈ। ਗੁਰਮਾ ਦੀ ਟੀਮ ਬਹੁਤ ਸੋਹਣੀ ਟੀਮ ਬਣ ਕੇ ਆਈ ਹੈ।
ਆਸਟ੍ਰੇਲੀਆ ਵਾਲੇ ਜੋਤੀ ਬਾਈ ਵੱਲੋਂ ਵੀ ਕਹਿੰਦੇ 500 ਦੇ ਮਾਣ ਪਿਆਰ ਹੈ। ਵੱਡਾ ਧੰਨਵਾਦ ਹੈ ਜੋਤੀ ਆਸਟ੍ਰੇਲੀਆ ਸਾਡੇ ਬਾਈ ਦਾ। ਸਾਰੇ ਭਰਾ ਸਤਿਕਾਰ ਦੇ ਯੋਗ ਨੇ। ਗੁੱਜਰੋ ਨਾਂ ਚੱਲਦਾ ਹੈ।
ਆਓ ਗੁੱਜਰਾਂ ਦਾ ਨਾਂ ਚੱਲਦਾ, ਗੁਰਬਾਜਪ੍ਰੀਤ ਕੱਬੇ ਤੇ ਨਾਲ ਜੱਸਾ ਭਰਾ ਹੈ ਸਾਡਾ, ਕਿ ਯਾਦਗਾਰ ਲਈ ਸਾਂਭ ਕੇ ਰੱਖ ਲਾ ਫੋਟੋ ਦੋਨਾਂ ਦੀ, ਵਕਤ ਬੀਤਿਆ ਸ਼ੀਸ਼ੇ ਕਦੇ ਦਿਖਾਉਂਦੇ ਨਹੀਂ ਹੁੰਦੇ।
ਵਕਤ ਬੀਤਿਆ ਸ਼ੀਸ਼ੇ ਕਦੇ ਦਿਖਾਉਂਦੇ ਨਹੀਂ ਹੁੰਦੇ। ਆਓ ਸਾਹਮਣੇ ਕਬੱਡੀ ਪੈਂਦੀ ਹੈ ਕਿ ਕਿਰਪਾ ਜੇ ਹੋ ਗਈ ਨੀਲੀ ਛੱਤ ਵਾਲੇ ਦੀ, ਕਰ ਦੇਣੇ ਆ ਬੈਲੈਂਸ ਸਾਰੇ ਮੇਲੇ ਅੱਲ੍ਹੜੇ।
ਆਓ ਆਓ ਆਓ, ਮੁੰਡਾ ਕਮਾਲ ਕਰ ਗਿਆ, ਢੇਰੀ ਵਾਲਾ ਗੱਗੂ ਹੈ। ਗੱਗੂ ਨੇ ਕਹਿੰਦੇ ਬਾਕਮਾਲ ਰੇਡਾਂ ਪਾਈਆਂ। ਆਹ ਮੁੰਡਾ ਆਪਣੇ ਇਲਾਕੇ ਦਾ, ਆਹ ਮੁੰਡੇ ਲਈ ਯਾਰ ਤਾੜੀਆਂ ਮਾਰ ਦੋ।
ਲੈ ਵੀ।
ਅੱਕਦਾ ਨਾ ਥੱਕਦਾ ਗੋਪੀ ਹੈ।
ਜਿਹੜਾ ਗੋਪੀ ਨੂੰ ਜੱਫਾ ਲਾਵੇ, ਗੁਰਜੀਤ ਵਿਰਕ ਤੇ ਸੁੱਖੀ ਵਿਰਕ ਬਾਈ ਕਹਿੰਦੇ 1000 ਦਿੱਤਾ ਜਾਊਗਾ। 1000 ਜੱਫੇ ਦਾ ਜਿਹੜਾ ਗੋਪੀ ਨੂੰ ਲਾਵੇ। ਓਏ ਸੁਰਮੂ ਗੁੱਜਰ, ਸੁਰਮੂ ਗੁੱਜਰ ਤੇ ਗੋਪੀ, ਗੋਪੀ ਤੇ ਗੁੱਜਰ, ਓ ਗੋਪੀ ਤੇ ਗੁੱਜਰ, ਗੋਪੀ ਤੇ ਗੁੱਜਰ, ਗੋਪੀ ਤੇ ਗੁੱਜਰ, ਰੁੜਕਾ, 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 ਰੁੜਕਾ। ਓ ਬੱਲੇ।
ਬੱਲੇ ਬੱਲੇ, ਸਿਰਾ ਉਹ ਗੱਭਰੂ ਹੈ, ਸਿਰਾ ਉਹ ਗੱਭਰੂ ਹੈ।
ਓ ਰੁੜਕੇ ਵਾਲੇ ਸਵਾਦ ਆਇਆ।
ਉਹ ਤਾੜੀਆਂ ਬਾਰੇ ਕੀ ਖਿਆਲ ਆ, ਤਾੜੀਆਂ ਬਾਰੇ ਕੀ ਖਿਆਲ ਆ?
ਹਾਂ, ਜੋਤੀ ਆਸਟ੍ਰੇਲੀਆ, ਗੁਰਜੀਤ ਵਿਰਕ ਤੇ ਸੁੱਖੀ ਵਿਰਕ, ਵੱਡਾ ਮਾਣ ਪਿਆਰ ਖਿਡਾਰੀਆਂ ਦਾ ਕਰ ਰਹੇ ਮਹਾ ਸਿੰਘ ਜੀ ਸਰਪੰਚ ਸਾਹਿਬ, ਸਾਰੇ ਸਾਡੇ ਪ੍ਰਬੰਧਕ ਵੀਰ, ਪੰਨੀ ਬਾਈ ਦਾ ਸਾਡੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਗੁਰਮਾਂ ਨੂੰ ਟਾਈਮ ਪੁੱਛ ਲਓ ਹੁਣ ਪਹਿਲਾਂ ਹੀ ਗੋਪੀ।